ਅਸੀਂ ਸਰਕਾਰ ਕੋਲ ਇੱਕ ਹੀ ਮੰਗ ਕਰਦੇ ਹਾਂ, ਜਿਵੇਂ ਕਿ ਅਸੀਂ ਪੰਜ ਸਾਲ ਪਹਿਲਾਂ ਪੈਸੇ ਤਾਰੇ ਹੋਏ ਸੀ ਪੱਕੀਆਂ ਜ਼ਮੀਨਾਂ ਵਾਸਤੇ, ਸਾਡੀ ਪੱਕੀਆਂ ਜ਼ਮੀਨਾਂ ਨਹੀਂ ਹੋਈਆਂ ਤਾਰਾਂ ਤੋਂ ਪਾਰ।
ਹੂੰ
ਕੁਝ ਹਦਾਇਤਾਂ ਇੱਦਾਂ ਦੀ ਰੱਖੀਆਂ ਜਾਣ, ਕੁਝ ਪਰਸੈਂਟ ਸਾਨੂੰ ਦਿੱਤਾ ਜਾਵੇ ਕੱਚੀਆਂ ਜ਼ਮੀਨਾਂ ਵਾਲਿਆਂ ਨੂੰ।
ਹੂੰ
ਜਿਵੇਂ ਕਿ ਅਠਾਹਠ ਸੌ ਮਿਲਿਆ ਸਾਨੂੰ, ਕਮ ਸੇ ਕਮ ਤੇਤੀ ਸੌ ਤਾਂ ਮਿਲਣਾ ਚਾਹੀਦਾ ਹੈ।
ਹੂੰ
ਬਾਰਾਂ ਹਜ਼ਾਰ ਮਿਲਦਾ ਤਾਂ ਛੇ ਹਜ਼ਾਰ ਸਾਨੂੰ ਕੱਚੀਆਂ ਜ਼ਮੀਨਾਂ ਨੂੰ ਮਿਲਣਾ ਚਾਹੀਦਾ। ਹੁਣ ਮੇਰੀ ਜੋਧੇ ਗੇਟ ਜ਼ਮੀਨ ਹੈਗੀ ਹੈ, ਦੋ ਪਿੰਡ ਛੱਡ ਕੇ ਉਹ ਕੁਛ ਨਹੀਂ ਮਿਲਦਾ ਹਰ ਸਾਲ।
ਹੂੰ ਹੂੰ ਮਤਲਬ ਡੁੱਬ ਜਾਂਦੇ ਹੋ, ਕੱਚੀਆਂ ਨੂੰ ਕੁਛ ਨਹੀਂ ਮਿਲਦਾ, ਜ਼ੀਰੋ ਜ਼ੀਰੋ ਕਹਿ ਸਕਦੇ ਆ।
ਮੈਂ ਕਹਿੰਦਾ ਤੇਈ ਵਿੱਚ ਮਿਲਿਆ ਜਾਂ ਕਿੰਨੇ ਪਹਿਲਾਂ ਪਾਣੀ ਆਇਆ ਨੇ, ਪੱਚੀ ਵਿੱਚ ਕੁਛ ਨਹੀਂ ਮਿਲਦਾ।
ਹਾਂ ਜੀ।
ਉਹ ਆਏ ਨੇ, ਤੁਹਾਨੂੰ ਦੱਸੀ ਜਾਂਦਾ, ਅੱਗੇ ਗੱਲ ਕਰ ਚੁੱਕੋ, ਕਿਹੜੇ ਅੱਗੋਂ ਚਿਮਚੇ ਹੁੰਦੇ ਨੇ ਰਾਜਨੀਤੀਆਂ ਦੇ, ਉਹ ਲੈ ਜਾਂਦੇ ਨੇ, ਬਾਕੀ ਵਿਚਾਰੇ ਮੂੰਹ ਵਹਿੰਦੇ ਰਹਿੰਦੇ ਨੇ।
ਹਾਂ ਹੂੰ
ਕੋਈ ਇਧਰੋਂ ਆਉਂਦਾ, ਕੋਈ ਇਧਰੋਂ ਆਉਂਦਾ। ਉਹ ਆਦੇ ਤੇ ਉਹ ਕੱਲ੍ਹ ਇੱਕ ਲਿਸਟ ਬਣਾਈ ਨੇ ਸੱਤਰ ਬੰਦਿਆਂ ਦੀ, ਮੈਂ ਗਾਰੰਟੀ ਦੇਣਾ ਉਹਦੇ ਚ ਮੈਂ ਵੇਖੀ ਲਿਸਟ, ਜਿਨ੍ਹਾਂ ਦਾ ਇੰਨੇ ਵੀ ਘਰ ਪਾਣੀ ਨਹੀਂ ਆਇਆ ਜਾਂ ਜ਼ਮੀਨ ਚ ਨਹੀਂ ਆਨੰਦ ਨਾ ਹੈਗੇ ਸੀ।
ਹਾਂ ਮਤਲਬ ਕਿ ਪਾਣੀ ਅੱਜ ਆ ਰਿਹਾ, ਲਿਸਟ ਪਹਿਲਾਂ ਬਣ ਗਈ, ਡੋਬੇ ਦੀ ਲਿਸਟ ਪਹਿਲਾਂ ਬਣ ਗਈ ਜੀ।
ਪਹਿਲਾਂ ਲਿਸਟ ਬਣ ਜਾਂਦੀ ਹੈ, ਡੋਬੇ ਦੀ ਪਹਿਲਾਂ ਬਣ ਜਾਂਦੀ ਹੈ, ਦੂਜੇ ਰਹਿ ਜਾਂਦੇ ਨੇ। ਉਹ ਕਹਿੰਦੇ ਨੇ ਤੁਹਾਡੇ, ਮੈਂ ਕੱਲ੍ਹ ਇੱਕ ਬੰਦੇ ਕੋਲ ਮੰਗ ਰੱਖੀ, ਉਹ ਕਿਹੜੇ ਲੰਗੇ ਸਰਪੰਚ ਕਹਿੰਦੇ ਨੇ ਸਾਬਕਾ, ਉਹ ਲੰਡੂ ਜਿਹੇ ਬੰਦੇ ਕੋਲ ਮੈਂ ਗੱਲ ਕਰ ਚੁੱਕਾ।
ਤਾਂ ਹੁਣ ਦੀ ਹੁਣ ਦੀ ਲਿਸਟ। ਹੂੰ
ਮੈਂ ਕਿਹਾ ਮੇਰੀ ਜੋਧੇ ਜ਼ਮੀਨ ਹੈਗੀ, ਕਹਿੰਦਾ ਯਾਰ, ਮੈਂ ਕਿਹਾ ਤੁਹਾਡੀ ਜ਼ਮੀਨ, ਕਹਿੰਦਾ ਕੋਈ ਨਹੀਂ ਹੈਗੀ, ਜੋਧੇ ਹੈਗੀ, ਕਹਿੰਦਾ ਜੋਧੇ ਜਾਓ।
ਹੂੰ
ਉਹ ਸਾਡਾ ਪਿੰਡ ਇੱਥੇ, ਹੋਟਾ ਇੱਥੇ ਇੱਥੇ ਹੈਗੀ ਨੇ, ਸ਼ਰਮ ਕਰੋ ਕੋਈ।
ਹੂੰ ਹੂੰ
ਉਹ ਲੈਂਦੇ ਨੇ ਚਾਰ ਚਮਚਿਆਂ ਦੇ ਨਾਂ ਲੈ ਗਏ, ਅਸੀਂ ਸਰਪੰਚ ਹਾਂ ਜੀ।
ਹੂੰ ਨਹੀਂ ਨਹੀਂ, ਤੁਸੀਂ ਤੁਸੀਂ ਮੰਨ ਲਓ ਉਹ ਕਹਿੰਦੇ ਆ ਪੈਲੀ ਜੋਧੇ ਰਹੇ, ਇੱਥੇ ਰਹੇ ਹੋ, ਤੇ ਉਸ ਚੀਜ਼ ਦਾ ਹੱਲ ਕਿਵੇਂ, ਉਹ ਹੱਲ ਕਿਵੇਂ ਕਰਦੇ?
ਉਹ ਫਿਰ ਨਾਂ ਲੈਂਦੇ ਨੇ ਅਸੀਂ ਸਰਪੰਚ ਹਾਂ, ਜੋ ਆਦੇ ਬੰਦੇ ਦੇ ਨਾਂ ਲੈ ਕੇ ਖੁਰੀ ਸਾਡੀ ਘਰ ਇੱਥੇ। ਉਹ ਹਾਲ ਐਵੇਂ ਹੈਗਾ, ਹੁਣ ਕੀ ਦਸੀਏ ਤੁਹਾਨੂੰ, ਅਸੀਂ ਬੋਲਾਂਗੇ ਤੁਸੀਂ ਕੱਟ ਦੇਣੀ ਵੀਡੀਓ।
ਹਾਂ
ਆ ਮੇਰਾ ਘਰ ਹੈ, ਹੁਣ ਜਾ ਕੇ ਪਾਣੀ ਪਹਿਲਾਂ ਇਧਰੋਂ ਲੱਗਣਾ ਹੈ, ਆ ਆ ਪਿੱਛੇ ਪਿੱਛੇ ਨੂੰ।
ਹਾਂ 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 ਹਾਂ
ਹੁਣ ਉਹਨਾਂ ਨੂੰ ਇਹ ਨਹੀਂ ਦੱਸਣਾ ਵੀ ਇਹਨਾਂ ਦੇ ਘਰ ਨੂੰ ਪਾਣੀ ਲੱਗੋ ਏ, ਇਹ ਦੱਸੇ ਤੇ ਇਹਨਾਂ ਦੀ ਜ਼ਮੀਨ ਉੱਥੇ ਹੀ, ਹੋਟਾ ਉੱਥੇ ਨੇ।
ਹੂੰ ਹੂੰ
ਅਸੀਂ ਤਾਂ ਟੈਂਟ ਪੂਰੀ ਚੱਕ ਕੇ ਤੈਨੂੰ ਲੈ ਜਾਂਦੇ ਜੋਧੇ, ਉੱਥੋਂ ਲੈਣ ਜਾਈਏ ਹੁਣ।
ਹੂੰ
ਇਹ ਸ਼ਰਮ ਹੋ ਗਏ ਨੇ ਲੋਕ ਇੱਥੇ ਸਾਡੇ ਪਿੰਡ ਦੇ।
ਤਾਂ ਵੀਰ ਨੇ ਦੱਸਿਆ ਕਿ ਕਈਆਂ ਦੀ ਪੈਲੀ ਲੱਗ ਗਏ, ਪਰ ਕਈ ਵਾਰੀ ਘਰ-ਬਾਰ ਹੋਰ ਥਾਂ ਤੇ ਹੁੰਦਾ, ਤਾਂ ਇਸ ਚੀਜ਼ ਦਾ ਵੀ ਜਿਹੜਾ ਹੈਗਾ ਹੱਲ ਕੀਤਾ ਜਾਵੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਬੜੀ ਵੱਡੀ ਵਿਪਤਾ ਬਣੀ ਹੈ ਜੀ।
ਹਾਂ,
ਜੀ ਗੁਰਦੇਵ ਸਿੰਘ ਜੀ, ਜੋ ਪਿਛਲੀ ਵਾਰੀ ਘਾਟੇ ਨਫੇ ਹੋਇਆ, ਕੁਛ ਤੁਹਾਡਾ ਜਿਹੜਾ ਡੋਬਾ ਹੋਇਆ, ਉਹਦਾ ਕੋਈ ਮੁਆਵਜ਼ਾ ਵਗੈਰਾ ਮਿਲਿਆ ਜੀ?
ਹਾਂਜੀ ਹਾਂਜੀ, ਨਹੀਂ ਮਿਲਾ ਜੀ, ਨਹੀਂ ਮਿਲਾ ਜੀ
ਤਾਂ ਸਰਕਾਰ ਨੇ ਕਿਹਾ ਕਿ ਪੰਦਰਾਂ ਹਜ਼ਾਰ ਤੇ ਅਠਾਹਠ ਸੌ ਰੁਪਏ ਅਸੀਂ ਦੇ ਰਹੇ ਹਾਂ।
ਮੈਨੂੰ ਜੀ। ਮੈਂ ਜਿਹੜਾ ਇਹ ਭਰਾ ਸੀ, ਦੋ ਵਾਰੀ ਭਰਨ ਗਿਆ ਸੀ ਜਲਾਲਾਬਾਦ, ਤੇ ਉਹ ਤੇ ਮੈਂ ਕਾਗਜ਼ ਕੂਗਜ਼ ਮੇਰੇ ਤੇ ਸੱਟ ਆ ਸੀ, ਮੈਨੂੰ ਨਹੀਂ ਮਿਲਾ, ਕੋਈ ਰੁਪਈਆ ਨਹੀਂ ਮਿਲਾ।
ਹੂੰ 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 ਹੂੰ
ਮੇਰਾ ਦੋ ਕਿੱਲੇ ਜ਼ਮੀਨ ਜੀ ਬਾਰਡਰ ਤੇ ਜੀ, ਦੋ ਕਿੱਲੇ ਜੋ ਡੁੱਬ ਗਈ ਏ। ਹੁਣ ਆਹ ਪਾਣੀ ਜਿਹੜਾ ਚੱਲਾ ਹੈ, ਇਹ ਪਾਣੀ ਦੀ ਰੋਕ ਲੱਗੇ ਦੀ ਆ।
ਹੂੰ
ਮੇਰਾ ਘਰ ਨਾਲ ਜੀ।
ਇਹ ਇਹ ਚੀਜ਼ ਤੋਂ ਬਾਅਦ ਚ ਕਿਵੇਂ ਸਕਦੇ ਆ, ਇਹਦਾ ਹੱਲ ਕੀ ਹੈ?
ਇਹ ਇਹਦਾ ਹੱਲ ਹੀ ਹੋਈ ਏ ਜੋ ਸਰਕਾਰ ਆ ਤੇ ਪਤਾ ਤੇ ਕਰਾ ਹੈ ਤੇ ਪਤਾ ਵੇਖੇ ਤੇ ਆ ਤੇ ਕੁਛ ਵੀ ਇਹਦਾ ਜੀ ਸਹੂਲਤ ਗਈ ਏ, ਜਿਹੜਾ ਕੋਈ ਬੰਨ ਪੈ ਜਾਵੇ ਜਾਂ ਕੋਈ ਇਹਦਾ ਹੱਲ ਹੋ ਸਕਦਾ ਉਹ ਕਰ ਸਕਣ।
ਹੱਲ ਹੈ ਇਹਦਾ ਜਨਾਬ ਜੀ ਹੱਲ ਹੈਗਾ, ਬਾਰਡਰ ਪੱਟੀ ਬੰਨ ਪੈ ਜਾਵੇ।
ਸਾਨੂੰ ਬਾਈ ਦੀ ਥਾਂ ਬੰਨੇ ਤੇ ਰੱਖਣ ਵਾਲੀ ਥਾਂ ਦੇਵਣ, ਜਾਂ ਸਕੂਲ ਚ ਆਣ ਥਾਂ ਜਾਵਣ ਦੇਵਣ ਬਹਿਣ ਵਾਸਤੇ। ਸਾਡਾ ਮੇਰੀ ਕੰਧ ਡਿੱਗਣ ਵਾਲੀ ਹੋ ਗਈ ਏ, ਮੇਰੇ ਨੇੜੇ ਹੀ ਘਰ ਤੇ ਇਹ ਉੱਤੇ ਕੋਈ ਹੋਰ ਕਰ ਨਹੀਂ ਸਕਦੇ ਕੁਛ, ਤਾਂ ਮਾੜੇ ਬੰਦੇ ਐ।
ਆਪ ਤਕਲੀਫ ਆਇਓ।
ਹਾਂਜੀ।
ਹਾਂਜੀ, ਆਪਣੇ ਕੀ ਨਾਮ ਵੀਰ ਜੀ?
ਮੇਰਾ ਨਾਮ ਸੁਰਿੰਦਰ ਸਿੰਘ ਜੀ।
ਸੁਰਿੰਦਰ ਸਿੰਘ ਜੀ, ਤੁਹਾਡਾ ਕਿਹੜਾ ਪਿੰਡ ਹੈ?
ਘੁਬਾਇਆ ਜੀ।
ਤਾਂ ਅੱਜ ਦੇ ਤੁਸੀਂ ਚਾਖੀ ਵੀ ਆਏ ਹੋ, ਕੀ ਹਾਲਾਤ ਨੇ?
ਬਹੁਤ ਮਾੜੇ ਹਾਲਾਤ ਨੇ ਜੀ।
ਹਾਂਜੀ।
ਦੇਖਿਆ ਜਾਵੇ ਕਿ ਮ- ਇੱਥੇ ਜੇ ਮੰਨ ਲਓ ਪਾਈਪਾਂ ਪੈ ਪੈ ਜਾਣ, ਸੜਕ ਇੱਥੋਂ ਉੱਚੀ ਕੀਤੀ ਜਾਵੇ ਤੇ ਪਾਣੀ ਜਿਹੜਾ ਇੱਧਰ ਜਿਹੜਾ ਜਿੰਨਾ ਵੀ ਰਕਬਾ ਡੁੱਬਦਾ ਸੀ, ਇਹ ਨਾ ਮੰਨ ਲਓ ਡੁੱਬਦਾ ਅੱਜ।
ਹਾਂ।
ਜਿਹੜੇ ਗਰੀਬ ਲੋਕ ਨੇ ਵਿਚਾਰੇ ਕੀ ਕਰਨਾ? ਹੁਣ ਦੇਖੋ ਆਹ ਨਾਲ ਨਾਲ ਪਾਣੀ ਜਿੰਨਾ ਵੀ ਇਸ ਚਾਖੇ ਵੇ ਨੂੰ ਸਾਰਾ ਪਾਣੀ ਲੱਗ ਚੁੱਕਿਆ ਇਸ ਟਾਈਮ।
ਘਰਾਂ ਨੂੰ ਤੇ- ਘਰਾਂ ਨੂੰ ਵੀ ਪੈ ਰਿਹਾ।
ਘਰਾਂ ਨੂੰ ਲੱਗ ਸਕਦਾ। ਹੁਣ ਜਿਵੇਂ ਇਹ ਕਮਰਾ ਖੜੋਤੇ ਨੇ ਤਾਂ ਇਹ ਸਾਰੀਆਂ ਦੁਬਾਰਾ ਡਿੱਗ ਪਈਆਂ, ਇਹਨਾਂ ਦਾ ਜ਼ਿੰਮੇਵਾਰ ਕੋਈ ਵੀ ਨਹੀਂ ਹੈਗਾ ਜੀ।
ਜੀ।
ਠੀਕ ਹੈ, ਜੇ ਜੇ ਮਾਲਕ ਹੈਗੇ ਆ, ਮਾਲਕ ਉਹਨਾਂ ਦਾ ਥੋੜਾ ਕਰਨ ਜਾਂ ਘਣਾ ਕਰਨਾ, ਆਪਾਂ ਕੀ ਕਹਿ ਸਕਨੇ ਆ? ਕੁਝ ਨਹੀਂ ਕਹਿ ਸਕਦੇ।
ਧੰਨਵਾਦ ਜੀ।
ਠੀਕ।